ਸਾਲ 2013 ਵਿੱਚ ਦਰਬਾਰ ਸਾਹਿਬ ਮੱਥਾ ਟੇਕਣ ਆਉਣ ਵਾਲੇ ਸ਼ਰਧਾਲੂਆਂ ਨੂੰ ਇੱਥੇ ਘਰ ਵਰਗਾ ਮਾਹੌਲ ਮਿਲੇ, ਇਸ ਦੇ ਲਈ ਸਰਕਾਰ ਵੱਲੋਂ ਬੈੱਡ ਐਂਡ ਬ੍ਰੇਕਫਾਸਟ the scheme ਲਾਗੂ ਕੀਤੀ ਗਈ ਸੀ, ਜਿਸ ਦੇ ਤਹਿਤ ਲੋਕ ਇੱਥੇ ਆ ਕੇ ਘਰ ਵਰਗਾ ਮਾਹੌਲ ਲੈ ਸਕਣ। ਪਰ ਇਸ ਸਕੀਮ ਦੀ ਦੁਰਵਰਤੋਂ ਹੁੰਦੀ ਵੇਖ ਸਰਕਾਰ ਵੱਲੋਂ ਇਸ ਸਕੀਮ ਨੂੰ ਬੰਦ ਕਰ ਦਿੱਤਾ ਗਿਆ ਸੀ। ਅੱਜ ਦਰਬਾਰ ਸਾਹਿਬ ਦੇ ਨਜ਼ਦੀਕ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਛੋਟੀ-ਛੋਟੀ ਜਗ੍ਹਾ ਦੇ ਵਿੱਚ ਕਈ ਮੰਜ਼ਿਲਾ ਹੋਟਲ ਬਣਾ ਰਹੇ ਨੇ, ਜਿਸ ਦੀ ਨਗਰ ਨਿਗਮ ਵੱਲੋਂ ਕੋਈ ਮਨਜ਼ੂਰੀ ਨਹੀਂ, ਪਰ ਲੋਕ ਹਲੇ ਵੀ ਧੜਾਧੜ ਨਾਜਾਇਜ਼ ਹੋਟਲ ਬਣਾਉਣ 'ਚ ਲੱਗੇ ਹੋਏ ਨੇ। ਇਸ ਦੇ ਚੱਲਦੇ ਅੰਮ੍ਰਿਤਸਰ ਸੁਲਤਾਨਵਿੰਡ ਰੋਡ ਤੇ ਇੱਕ ਵਿਅਕਤੀ ਵੱਲੋਂ ਆਰਟੀਆਈ ਪਾ ਕੇ ਇਹਨਾਂ ਹੋਟਲਾਂ ਦਾ ਪਰਦਾਫਾਸ਼ ਕੀਤਾ ਗਿਆ ਤੇ ਕਈ ਹੋਟਲ ਸੀਲ ਕਰਵਾਏ ਗਏ। ਬਹਰਹਾਲ, ਨਗਰ ਨਿਗਮ ਦੇ ਵੱਲੋਂ ਵੱਡੀ ਗਿਣਤੀ 'ਚ ਇਹਨਾਂ ਹੋਟਲਾਂ ਨੂੰ ਸੀਲ ਕਰਨ ਤੋਂ ਬਾਅਦ ਚੇਤਾਵਨੀ ਦੇ ਕੇ ਇਹਨਾਂ ਹੋਟਲ ਮਾਲਕਾਂ ਨੂੰ ਛੱਡ ਦਿੱਤਾ ਗਿਆ।
ਨਾਮ ਹੈ ਜੀ ਤੁਹਾਡਾ? ਅੱਜ ਤੁਸੀਂ ਨਗਰ ਨਿਗਮ ਆਫਿਸ ਆਏ ਜੇ, ਕੀ ਮਾਮਲਾ ਹੈ ਸਾਰਾ?
ਮੇਰਾ ਨਾਮ ਜੀ ਬਾਬਾ ਭਲਿੰਦਰ ਸਿੰਘ ਹੈ ਜੀ। ਮੈਂ ਇੱਕ ਸੋਸ਼ਲ ਵਰਕਰ ਹਾਂ ਔਰ ਆਰਟੀਆਈ ਐਕਟਿਵਿਸਟ ਹਾਂ। ਸ਼ਹਿਰ ਦੇ ਵਿੱਚ ਜਿਹੜੀ, ਚਾਹੇ ਉਹ ਸੈਂਟਰ ਹੈ, ਚਾਹੇ ਉਹ ਸਾਊਥ ਹੈ, ਜਿਹੜੀ ਬਿਲਡਿੰਗ ਵਾਇਲੇਸ਼ਨ ਚੱਲ ਰਹੀ ਹੈ, ਮੇਰੀ ਉਹਦੇ ਖਿਲਾਫ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਮੈਂ ਆਵਾਜ਼ ਚੁੱਕਦਾ ਪਿਆ। ਅੱਜ ਜਿਹੜਾ ਮੇਰਾ ਮੁੱਦਾ ਮੇਨ ਹੈਗਾ ਕਿ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਆਉਣ ਦਾ, ਮੇਰੇ ਵੱਲੋਂ ਪਿਛਲੇ ਕਈ ਦਹਾਕਿਆਂ ਦੇ ਵਿੱਚ, ਕਈ ਸਮਿਆਂ ਦੇ ਵਿੱਚ, 9ਵੇਂ ਮਹੀਨੇ, 10ਵੇਂ ਮਹੀਨੇ, 23 ਸਾਲ ਦੇ ਮੇਰੀਆਂ ਕੰਪਲੇਂਟਾਂ ਚੱਲ ਰਹੀਆਂ ਨੇ। ਸਾਊਥ ਏਰੀਆ, ਜਿਹਦਾ ਮੈਂ ਮੇਨ ਮੁੱਦਾ ਦੱਸਣਾ ਚਾਹੂੰਗਾ, ਸਾਊਥ ਏਰੀਆ ਦੇ ਵਿੱਚ ਅਨੇਕਾਂ ਬਿਲਡਿੰਗਾਂ ਐਸੀਆਂ ਜਿਹੜੀਆਂ ਮਕਾਨ ਆ, ਜਿਹੜੇ ਘਰ ਨੇ ਲੋਕਾਂ ਦੇ ਤਿੰਨ ਤਿੰਨ ਮੰਜ਼ਿਲਾਂ, ਉਹਨਾਂ ਨੂੰ ਕਨਵਰਟ ਕਰਕੇ ਬਿਨਾਂ ਕਿਸੇ ਨਕਸ਼ਾ ਪਾਸ ਕਰਾਇਆ, ਬਿਨਾਂ ਸੀਐਲਯੂ ਪਾਸ ਕੀਤਿਆਂ ਉਹਨਾਂ ਨੂੰ ਹੋਟਲ ਬਣਾਏ ਜਾ ਰਹੇ ਨੇ। ਮੇਰੇ ਵੱਲੋਂ ਲਗਾਤਾਰ ਉਹਨਾਂ ਹੋਟਲਾਂ ਦੇ ਉੱਤੇ, ਉਹਨਾਂ ਬਿਲਡਿੰਗਾਂ ਦੇ ਉੱਤੇ ਲਗਾਤਾਰ ਕਾਰਵਾਈਆਂ ਕਰਵਾਈਆਂ ਜਾਂਦੀਆਂ ਨੇ। ਡੈਮੋਲੇਸ਼ਨ ਦੀ ਕਾਰਵਾਈ ਵੀ ਕੀਤੀ ਜਾਂਦੀ ਹੈ, ਬਿਲਡਿੰਗਾਂ ਸੀਲ ਵੀ ਕੀਤੀਆਂ ਜਾਂਦੀਆਂ, ਪਰ ਅੱਜ ਦੇ ਮੌਜੂਦਾ ਹਾਲਾਤ ਇਹ ਨੇ ਕਿ ਸਾਰੀਆਂ ਹੀ ਸੀਲ ਬਿਲਡਿੰਗਾਂ ਨੂੰ ਖੋਲ੍ਹ ਕੇ ਕਈਆਂ ਨੂੰ ਹੋਟਲ ਬਣਾ ਦਿੱਤੇ ਗਏ ਨੇ, ਕਈ ਬਿਲਡਿੰਗ ਰੈਨੋਵੇਸ਼ਨਾਂ ਹੋ ਰਹੀਆਂ ਨੇ ਉੱਥੇ। ਤੁਸੀਂ ਉੱਥੇ ਸਾਊਥ ਹਲਕੇ ਦੇ ਵਿੱਚ ਜਾ ਕੇ ਵੇਖੋ, ਸੁਲਤਾਨਵਿੰਡ ਗੇਟ ਦੇ ਅੰਦਰ ਵੜੋ, ਅੰਦਰ ਵੜਦਿਆਂ ਸਾਰ ਹੀ ਇੱਕ ਬੜਾ ਵੱਡਾ ਪ੍ਰੋਜੈਕਟ ਬਣ ਰਿਹਾ ਹੈ। ਉਹ ਪਹਿਲੇ ਪੌੜੀਆਂ ਦਾ ਉਹਨਾਂ ਦਾ ਘਰ ਸੀ, ਅੱਜ ਉਹ ਤਿੰਨ ਮੰਜ਼ਿਲਾਂ ਬਣ ਗਿਆ, ਉਹਨੂੰ ਸੀਲ ਕੀਤਾ ਪਿਆ, ਅੰਦਰ ਕੰਮ ਚੱਲਣ ਡਿਆ ਵਾ। ਉਸ ਤੋਂ ਅੱਗੇ ਚੱਲ ਜਾਓ, ਅਗਰਵਾਲ ਦੇ ਨਾਲ ਵਾਲੀ ਬਿਲਡਿੰਗ ਦਾ ਵਾ, ਉਹ ਵੀ ਘਰ ਸੀ, ਉਹਨੂੰ ਤੋੜ ਕੇ ਅੱਜ 6-5 ਮੰਜ਼ਿਲਾ ਬਣ ਗਿਆ। 2018 ਪਾਪਰਾ ਐਕਟ ਦੇ ਅਧੀਨ ਕੋਈ ਵੀ ਵਾਲ ਸਿਟੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਿਵੈਲਪਮੈਂਟ ਨਹੀਂ ਹੋ ਸਕਦੀ, ਪਰ ਉੱਥੇ ਲਗਾਤਾਰ ਸਾਊਥ ਦੇ ਵਿੱਚ ਮੈਂ ਕਹਾਂਗਾ ਕਿ ਬਿਲਡਿੰਗ ਵਾਇਲੇਸ਼ਨ ਚੱਲਣ ਡਈ ਹੈ, ਕਰਪਸ਼ਨ ਕੀਤੀ ਜਾ ਰਹੀ ਹੈ। ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮੈਂ ਤਾਂ ਸ਼ਰੇਆਮ ਇੰਨੀ ਗੱਲ ਕਹਾਂਗਾ ਜੀ। ਮੇਰੇ ਵੱਲੋਂ ਲਗਾਤਾਰ ਕੰਪਲੇਂਟ, ਨੀਵੀਂ ਗਲੀ ਦੇ ਬਾਹਰ ਮੇਰੀਆਂ ਤਿੰਨ ਬਿਲਡਿੰਗਾਂ ਦੇ ਉੱਤੇ ਕੰਪਲੇਂਟਾਂ ਨੇ। ਮਕਾਨ ਹੈ, ਆਲਰੇਡੀ ਤਿੰਨ ਮੰਜ਼ਿਲਾ ਮਕਾਨ ਹੈ, ਉਹਦੇ ਤੇ ਇਹਨਾਂ ਨੇ ਹੁਣ ਵਾਲਪੇਪਰ ਲਾਤਾ ਪੁਰਾਣਾ ਜਾਗਰਨ ਦਾ ਕਿ ਬਿਲਡਿੰਗ ਅੰਦਰੋਂ ਅੰਦਰ ਹੀ ਬਣੇ। ਉਹ ਬਿਲਡਿੰਗ ਨੂੰ ਸੀਲ ਕੀਤੀ, ਮੇਰੇ ਕੋਲ ਸੀਲ ਦੀ ਫੋਟੋ ਹੈ ਜੀ।
ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰ ਰਿਹਾ?
ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ। ਮੇਰੇ ਵੱਲੋਂ ਲਗਾਤਾਰ, ਮੇਰੇ ਵੱਲੋਂ ਇਹਨਾਂ ਦੀ ਨੌਕਰੀ ਮੇਰੇ ਵੱਲੋਂ ਨਿਭਾਈ ਜਾ ਰਹੀ ਹੈ ਕਿ ਮੈਂ ਇਹਨਾਂ ਨੂੰ ਆ ਕੇ ਡੇਲੀ ਅਪਡੇਟ ਦਿੰਦਾ, ਸਰ ਉੱਥੇ ਕੰਮ ਚੱਲ ਰਿਹਾ। ਤੁਸੀਂ ਆਹ ਵੇਖ ਸਕਦੇ ਹੋ, ਇੱਕ ਬਿਲਡਿੰਗ ਹੈ, ਇਹਦੇ ਦੋ ਦਰਵਾਜ਼ੇ ਨੇ, ਇੱਕ ਸ਼ਟਰ ਵਾਲਾ ਤੇ ਇੱਕ ਦਰਵਾਜ਼ਾ। ਦਰਵਾਜ਼ੇ ਨੂੰ ਸੀਲ ਕੀਤਾ, ਸ਼ਟਰ ਨੂੰ ਪ੍ਰਾਈਵੇਟ ਤਾਲੇ ਲਾਏ ਨੇ। ਕੀ ਕਾਰਨ ਹੈ? ਦੂਜੇ ਉਧਰੋਂ ਸ਼ਾਮੀ 5:30 ਵਜੇ ਜਦੋਂ ਕਾਰਪੋਰੇਸ਼ਨ ਦਾ ਸਮਾਂ ਖਤਮ ਹੋ ਜਾਂਦਾ, ਉੱਥੇ ਕੰਮ ਚੱਲਦਾ ਵਾ। ਮੇਰੇ ਵੱਲੋਂ ਸੰਬੰਧਿਤ ਅਧਿਕਾਰੀਆਂ ਨੂੰ ਫੋਨ ਕੀਤਾ ਜਾਂਦਾ ਜਾਂ ਉਹਨਾਂ ਨੂੰ, ਪਹਿਲੇ ਤਾਂ ਕਦੀ ਤੇ ਮੇਰਾ ਫੋਨ ਨਹੀਂ ਚੁੱਕਿਆ ਜਾਂਦਾ। ਜੇ ਚੁੱਕਿਆ ਜਾਂਦਾ, ਕਹਿੰਦੇ ਭਾਜੀ ਹੁਣ ਤੇ ਸਾਰੇ ਬੰਦੇ ਚੱਲ ਗਏ, ਹੁਣ ਕਿਹਨੂੰ ਲੈ ਕੇ ਜਾਈਏ ਤੇ ਉੱਥੇ ਕੰਮ ਬੰਦ ਕਰਾਈਏ, ਉਹ ਸਾਡੇ ਗਲ ਪੈ ਜਾਣਗੇ।
ਮਤਲਬ ਇਹੋ ਜਿਹੀਆਂ ਚੀਜ਼ਾਂ ਮੈਨੂੰ ਕਰਕੇ ਤੇ ਗੁੰਮਰਾਹ ਕੀਤਾ ਜਾਂਦਾ। ਜੇ ਮੈਂ ਇਹਨਾਂ ਬਾਬਤ ਆਰਟੀਆਈਆਂ ਪਾਉਣਾ, ਉਹਦੇ 'ਚ ਮੈਨੂੰ ਕਹਿੰਦੇ ਸਾਨੂੰ ਜੀਆਰ ਨੰਬਰ ਨਹੀਂ ਹੈ ਪਤਾ ਤੇ ਬਿਲਡਿੰਗ ਨਹੀਂ ਵੈਰੀਫਾਈ ਹੋ ਰਹੀ। ਸ਼ਰੇਆਮ ਇੱਕ ਬਿਲਡਿੰਗ ਸਾਊਥ ਏਰੀਏ ਦੇ ਵਿੱਚ ਨੀਵੀਂ ਗਲੀ ਦੇ ਬਾਹਰ ਬਿਲਡਿੰਗ ਹੈ, ਤਿੰਨ ਮੰਜ਼ਿਲਾ ਮਕਾਨ ਸੀ, ਉਹਦੇ ਤੇ ਦੋ ਮੰਜ਼ਿਲਾ ਪੰਜ ਪਾਈਆਂ, ਹੋਟਲ ਸੀਲ ਹੋ ਗਿਆ, ਫਿਰ ਉਹ ਡ੍ਰੀਮਲੈਂਡ ਖੁੱਲ ਗਿਆ ਹੋਟਲ, ਤੇ ਇਹਨਾਂ ਨੂੰ ਬਿਲਡਿੰਗ ਨਹੀਂ ਵੈਰੀਫਾਈ ਹੋ ਰਹੀ। ਮੈਨੂੰ ਸਮਝ, ਜਦੋਂ ਟੈਕਸ ਲੈਣ ਜਾਂਦੇ ਉਦੋਂ ਫਿਰ ਜੀਆਰ ਨੰਬਰ ਕਿੱਥੋਂ ਲੱਭਦੇ ਨੇ?
ਅੱਜ ਨਗਰ ਨਿਗਮ ਦੇ ਕਮਿਸ਼ਨਰ ਨੂੰ ਮਿਲੇ ਜੇ ਤੁਸੀਂ ਅੱਜ ਇੱਥੇ?
ਸਰ, ਮੈਂ ਅੱਜ ਨਹੀਂ ਮਿਲਿਆ, ਅੱਜ ਤੋਂ ਮੈਂ ਕਈ ਜਿਹੜੇ ਨਵੇਂ ਕਮਿਸ਼ਨਰ ਆਏ ਨੇ, ਮੈਂ ਇਹਨਾਂ ਨੂੰ ਕਾਫੀ ਦੇਰ ਪਹਿਲੇ ਮਿਲਿਆ ਸੀ, ਕੋਈ ਅੱਜ ਤੋਂ ਤਕਰੀਬਨ 10 ਦਿਨ ਪਹਿਲੇ ਲਾ ਲਓ ਮੈਂ ਮਿਲਿਆ ਹੋਵਾਂਗਾ। ਮੈਨੂੰ ਇਹ ਕਹਿੰਦੇ ਜੀ ਰਿਟਨ ਕੰਪਲੇਂਟਾਂ ਦਿਓ। ਮੇਰੀਆਂ ਤੇ ਆਲਰੇਡੀ 100 ਦੇ ਕਰੀਬ ਕੰਪਲੇਂਟ ਹਰ ਚੱਲ ਰਹੀਆਂ ਨੇ ਵੱਖ-ਵੱਖ ਇਲਾਕੇ ਦੀਆਂ। ਜੇ ਸਾਊਥ ਏਰੀਆ ਦੀ ਅੱਜ ਮੈਂ ਗੱਲ ਕਰ ਰਿਹਾ, ਸਾਊਥ ਦੀਆਂ ਮੇਰੀਆਂ 30-40 ਕੰਪਲੇਂਟਾਂ ਹੋਣੀਆਂ, ਉਹਦੇ ਯਾਦ ਪੱਤਰ ਹੋਣੇ ਨੇ। ਜੇ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ ਤਾਂ ਨਵੀਂ ਕੰਪਲੇਂਟ ਦੇਣ ਨਾਲ ਕੀ ਉਹਦਾ
ਤੁਹਾਡੀ ਮੰਗ ਕੀ ਹੈਗੀ ਹੈ?
ਮੰਗ ਇਹ ਹੈ ਜੀ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਜਿਹੜੀਆਂ ਬਿਲਡਿੰਗਾਂ ਬਣੀਆਂ ਹੋਈਆਂ, ਇਹਨਾਂ ਸੀਲ ਬਿਲਡਿੰਗਾਂ ਜਿਹੜੀਆਂ ਬਣ ਕੇ ਹੋਟਲ ਚੱਲ ਗਏ ਨੇ, ਡ੍ਰੀਮਲੈਂਡ ਵਰਗੇ ਹੋਟਲ ਚੱਲ ਗਏ ਨੇ, ਪਿਛਲੇ ਸਮਿਆਂ ਦੀ 2017-18 ਦੀ ਗੱਲ ਕਰ ਲਈਏ, ਪ੍ਰਿੰਸ ਵਰਗੇ ਹੋਟਲ ਚੱਲ ਗਏ, ਇਹਨਾਂ ਨੂੰ ਸੀਲ ਕੀਤਾ ਜਾਵੇ। ਕਿਹੜਾ ਲੀਗਲ ਪ੍ਰੋਸੈਸ ਇਹਨਾਂ ਨੇ ਅਡਾਪਟ ਕੀਤਾ ਜਿੱਥੇ ਇਹਨਾਂ ਨੇ ਬਿਲਡਿੰਗਾਂ, ਸੀਲ ਬਿਲਡਿੰਗਾਂ ਖੋਲ੍ਹ ਕੇ ਹੋਟਲ ਬਣਾਤੇ ਨੇ? 7-7 ਫੁੱਟ ਗਲੀਆਂ ਦੇ ਵਿੱਚ ਹੋਟਲ ਬਣਾ ਰਹੇ ਨੇ। ਉਦਾਸ ਸਿੰਘ 36 ਰਾਮ ਅਖਾੜਾ ਹੈਗਾ ਵਾ, ਉਹਦੇ ਅੰਦਰ ਹੋਟਲ ਬਣਾ ਦੇ। ਮੈਂ ਤੁਹਾਨੂੰ ਫੋਟੋਆਂ ਦੇ ਦਿੰਦਾ, ਮੈਂ ਤੁਹਾਨੂੰ ਕੰਪਲੇਂਟਾਂ ਦੇ ਦਿੰਦਾ ਵਾਂ। ਸੀਲ ਬਿਲਡਿੰਗਾਂ ਖੋਲ੍ਹ ਕੇ ਅੱਜ ਕਦੀ ਕਦੇ ਉੱਥੇ ਇੱਕ ਹੋਟਲ ਨੋਬਲ ਇਨ ਬਣਿਆ ਹੋਇਆ ਜੇ, ਜਾ ਕੇ ਲੱਕੜ ਤੇ ਢੋਲੀ ਮੱਲੇ ਦੇ ਅੰਦਰ ਵੇਖ ਲਿਓ, ਉਦਾਸ ਸਿੰਘ 36 ਅਖਾੜਾ ਦਾ ਬੋਰਡ ਲੱਗਾ ਜੇ, ਉਹ ਅਖਾੜੇ ਦੇ ਅੰਦਰ ਜਾਓ, 7 ਫੁੱਟ ਦੀ ਗਲੀ ਹੈ। ਇੱਕ ਐਕਟ ਹੈਗਾ ਹੈ, ਜਿਸ ਬਾਜ਼ਾਰ ਦੇ ਅੰਦਰ ਫਾਇਰ ਬ੍ਰਿਗੇਡ ਔਰ ਐਂਬੂਲੈਂਸ ਨਹੀਂ ਜਾਂਦੀ, ਉੱਥੇ ਤੇ ਬਿਲਡਿੰਗ ਕੋਈ ਪਬਲਿਕ ਬਿਲਡਿੰਗ ਬਣ ਹੀ ਨਹੀਂ ਸਕਦੀ। ਉਹ ਕਿਵੇਂ ਬਣਨ ਡਈ ਹੈ?
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੀ ਪ੍ਰਸ਼ਾਸਨ ਨੂੰ, ਜਿਹੜੀਆਂ ਸੀਲ ਬਿਲਡਿੰਗਾਂ ਨੇ ਇਹਨਾਂ ਨੂੰ ਖੋਲ੍ਹਿਆ, ਇਹ ਕਿਸ ਤਰ੍ਹਾਂ ਖੋਲ੍ਹੀਆਂ ਨੇ, ਕਿਹੜਾ ਲੀਗਲ ਪ੍ਰੋਸੈਸ ਅਡਾਪਟ ਕਰਕੇ ਖੋਲ੍ਹਿਆ ਗਿਆ?
ਮੰਗ ਕਰਦੇ ਪ੍ਰੋਪਰ?
ਬਿਲਕੁਲ, ਜੇ ਇਹਨਾਂ ਨੇ ਜਲਦ ਤੋਂ ਜਲਦ ਇਹਨਾਂ ਬਿਲਡਿੰਗਾਂ ਦੁਬਾਰਾ ਹੋਟਲ ਖੋਲ੍ਹਿਆ ਨੂੰ, ਬਿਲਡਿੰਗਾਂ ਨੂੰ ਸੀਲ ਨਾ ਕੀਤਾ, ਮੇਰਾ ਅਗਲਾ ਰੁਖ ਹਾਈ ਕੋਰਟ ਦਾ, ਮਾਨਯੋਗ ਹਾਈ ਕੋਰਟ ਦਾ ਹੋਏਗਾ, ਕਿਉਂਕਿ ਇਹ ਸ਼ਰੇਆਮ ਹਾਈ ਕੋਰਟ ਦੇ ਹੁਕਮਾਂ ਦੇ ਛਿੱਕੇ ਟੰਗ ਕੇ ਹਾਈ ਕੋਰਟ ਦੀਆਂ ਧੱਜੀਆਂ ਉਡਾ ਕੇ ਬਿਲਡਿੰਗਾਂ ਬਣਾਈਆਂ ਜਾ ਰਹੀਆਂ।